ਤੁਧ ਉਪਰ ਮੇਰਾ ਹੈ ਮਾਣਾ, ਤੂੰ ਹੈ ਮੇਰਾ ਤਾਣਾ ਰਾਮ। ਸੱਚੇ ਪਾਤਸ਼ਾਹ ਸਮਝਾਣਾ ਕਰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਮਾਣ ਵੀ ਤੇਰੇ ਉੱਤੇ ਹੈ ਤੇ ਮੇਰਾ ਸਹਾਰਾ ਵੀ ਦਾਤਿਆ ਤੂੰ ਹੈ। ਦੋ ਗੱਲਾਂ ਇਸ ਪੰਕਤੀ ਵਿੱਚ ਸੱਚੇ ਪਾਤਸ਼ਾਹ ਨੇ ਕਹੀਆਂ ਨੇ ਕਿ ਇੱਕ ਮਾਣ ਦੀ ਤੇ ਦੂਜੀ ਤਾਣ ਦੀ, ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੇ, ਗੁਰੂ ਤੇ ਹੀ ਅਸਲ ਵਿੱਚ ਮਾਣ ਕਰਨਾ ਹੈ। ਦੇਖੋ, ਆਪਣੇ ਆਪ ਤੇ ਮਾਣ ਕੀਤਿਆਂ, ਆਪਣੇ ਹੋਰ ਕਿਸੇ ਚੀਜ਼ ਤੇ ਮਾਣ ਕੀਤਿਆਂ ਮਾੜਾ ਹੈ। ਜੋ ਸਤਿਗੁਰੂ ਕਹਿੰਦੇ, ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਪਰ ਅਸੀਂ ਮਾਣ ਉਸ ਅਕਾਲ ਪੁਰਖ ਵਾਹਿਗੁਰੂ ਤੇ ਕਰਨਾ ਹੈ, ਆਪਣੇ ਗੁਰੂ ਤੇ ਮਾਣ ਕਰਨਾ ਹੈ ਤੇ ਆਪਣਾ ਸਹਾਰਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਸਮਝਣਾ ਹੈ। ਸੋ ਆਪਣੇ ਗੁਰੂ ਤੇ ਮਾਣ ਕਰੀਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਸ ਵੇਲੇ ਅਕਾਲ ਪੁਰਖ ਵਾਹਿਗੁਰੂ ਨੇ ਹੇਮਕੁੰਟ ਸਾਹਿਬ ਦੀ ਧਰਤੀ ਤੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਪੂਰਬਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਤਪ ਕਰਦੇ ਸੀ, ਭਗਤੀ ਕਰਦੇ ਸੀ ਹੇਮਕੁੰਟ ਸਾਹਿਬ ਦੀ ਧਰਤੀ ਤੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਨੂੰ ਭਗਤੀ ਕਰਦਿਆਂ ਨੂੰ ਜਗਾਇਆ ਕਿ ਜਾਓ, ਤੁਹਾਡੀ ਮਾਤ ਲੋਕ ਦੇ ਵਿੱਚ ਲੋੜ ਹੈ, ਮਾਤ ਲੋਕ ਦੇ ਵਿੱਚ ਤੁਹਾਡੀ ਲੋੜ ਹੈ, ਇਸ ਕਰਕੇ ਅਸੀਂ ਤੁਹਾਨੂੰ ਮਾਤ ਲੋਕ ਦੇ ਵਿੱਚ ਭੇਜਣਾ ਚਾਹੁੰਦੇ ਹਾਂ। ਪਰ ਸਤਿਗੁਰੂ ਕਹਿੰਦੇ ਨੇ, ਚਿਤ ਨਾ ਭਇਓ ਹਮਰਾ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭ ਚਰਨਾਂ ਮੈਂ। ਕਹਿੰਦੇ ਨੇ, ਸਾਡਾ ਸੰਸਾਰ ਤੇ ਆਉਣ ਨੂੰ ਚਿੱਤ ਨਹੀਂ ਸੀ ਕਰਦਾ, ਪਰ ਮਜਬੂਰਨ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਮੰਨ ਕੇ ਸਾਨੂੰ ਸੰਸਾਰ ਤੇ ਆਉਣਾ ਪਿਆ। ਸੋ ਗੱਲ ਮਾਣ ਦੀ ਕਰਦੇ ਹਾਂ ਕਿ ਆਪਣੇ ਗੁਰੂ ਤੇ ਮਾਣ ਕਰੀਏ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੇਮਕੁੰਟ ਸਾਹਿਬ ਦੀ ਧਰਤੀ ਤੇ ਪੂਰਬਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਤਪ ਕਰਦੇ ਸੀ, ਭਗਤੀ ਕਰਦੇ ਸੀ, ਉਸ ਵੇਲੇ ਭਗਤੀ ਕਰਨ ਵਾਲੇ ਤਾਂ ਸੰਸਾਰ ਤੇ ਹੋਰ ਵੀ ਹੋਣਗੇ, ਬੜੇ ਹੋਣਗੇ ਭਗਤੀ ਕਰਨ ਵਾਲੇ, ਪਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਕੇਵਲ ਤੇ ਕੇਵਲ ਦੁਸ਼ਟ ਦਮਨ ਜੀ ਨੂੰ ਕਿਉਂ ਜਗਾਇਆ ਜਾ ਕੇ? ਕਿਉਂਕਿ ਉਹਨਾਂ ਦੀ ਆਤਮਾ ਹੀ ਇੰਨੀ ਬਲਵਾਨ ਸੀ, ਆਤਮਾ ਇੰਨੀ ਬਲਵਾਨ ਸੀ ਕਿ ਜਿਸ ਕਾਰਜ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੰਸਾਰ ਤੇ ਭੇਜਣਾ ਸੀ, ਬੜੀਆਂ ਝੱਖੜ ਹਨੇਰੀਆਂ ਆਉਣੀਆਂ ਸੀ, ਪਰ ਸਤਿਗੁਰੂ ਦੀ ਆਤਮਾ ਇੰਨੀ ਬਲਵਾਨ ਸੀ, ਸਾਰੀਆਂ ਝੱਖੜ ਹਨੇਰੀਆਂ ਨੂੰ ਸਹਾਰਨ ਕਰ ਸਕਦੀ ਸੀ। ਭਗਤੀ ਕਰਨ ਵਾਲੇ ਤਾਂ ਵੈਸੇ ਹੋਰ ਵੀ ਹੋਣਗੇ ਉਸ ਵੇਲੇ, ਪਰ ਬਲਵਾਨ ਆਤਮਾ ਕੇਵਲ ਤੇ ਕੇਵਲ ਸੰਸਾਰ ਦੇ ਵਿੱਚ ਇੱਕ ਦੁਸ਼ਟ ਦਮਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸੀ। ਇਸ ਕਰਕੇ ਆਪਾਂ ਮਾਣ ਕਰ ਸਕਦੇ ਹਾਂ ਗੁਰੂ ਦੇ ਉੱਤੇ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇੰਨਾ ਮਾਣ ਕਰ ਸਕਦੇ ਹਾਂ, ਇੰਨਾ ਮਾਣ ਕਰੀਏ, ਇੰਨਾ ਮਾਣ ਕਰੀਏ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ ਸੰਸਾਰ ਦੇ ਉੱਤੇ ਕੋਈ ਮਹਾਨ ਤਪਸਵੀ ਨਹੀਂ ਸੀ। ਇੰਨੀ ਤਪੱਸਿਆ ਦੇ ਮਾਲਕ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹੀ ਕੇਵਲ ਤੇ ਕੇਵਲ ਹੇਮਕੁੰਟ ਸਾਹਿਬ ਦੀ ਧਰਤੀ ਤੋਂ ਜਗਾਇਆ ਗਿਆ। ਸੰਸਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ ਹੋਰ ਕੋਈ ਨਹੀਂ ਸੀ। ਇਸ ਕਰਕੇ ਹੀ ਸੰਸਾਰ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣਾ ਪੁੱਤਰ ਬਣਾ ਕੇ ਭੇਜਿਆ। ਤੇ ਭਾਗਾਂ ਵਾਲਿਓ, ਖੰਡਾਂ ਬ੍ਰਹਮੰਡਾਂ ਦੇ ਮਾਲਕ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਅਥਾਹ ਸ਼ਕਤੀਆਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਸਾਰ ਤੇ ਪ੍ਰਗਟ ਹੋਏ। ਇਸ ਕਰਕੇ ਪੁਰਖਾ, ਜੇ ਤੂੰ ਮਾਣ ਕਰਨਾ ਤਾਂ ਕੇਵਲ ਤੇ ਕੇਵਲ ਆਪਣੇ ਗੁਰੂ ਤੇ ਮਾਣ ਕਰ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ ਸੰਸਾਰ ਤੇ ਹੋਰ ਕੋਈ ਨਹੀਂ ਹੈ। ਸੋ ਇਸ ਕਰਕੇ ਜੋ ਸਤਿਗੁਰੂ ਅੱਜ ਕਹਿਣਾ ਚਾਹੁੰਦੇ ਨੇ ਕਿ